ਇੱਕ ਵਰਨਾ ਗੱਡੀ ਨੂੰ ਨਾਕੇ ਤੇ ਕਾਬੂ ਕੀਤਾ ਗਿਆ ਔਰ ਜਦੋਂ ਪ੍ਰੋਪਰ ਚੈਕਿੰਗ ਕੀਤੀ ਗਈ ਤਾਂ 6 ਕਿਲੋ ਅਫੀਮ ਦੀ ਬਰਾਮਦਗੀ ਹੋਈ ਹੈ। ਜਿਹੜਾ ਸਫ਼ਰ 18-20 ਘੰਟੇ ਦਾ ਹੈ, ਉਹ 12-13 ਘੰਟੇ 'ਚ ਹੀ ਸਭ ਕੰਪਲੀਟ ਕਰਦੇ ਸੀਗੇ। ਇਹ ਇੱਕ ਨਵਾਂ ਟ੍ਰੈਂਡ ਹੈ, ਨਵਾਂ ਮੋਡਸ ਆਪਰੈਂਡਾਈ ਹੈ, ਜਿਹਦੀ ਪੜਤਾਲ ਮਤਲਬ ਡੂੰਘਾਈ ਨਾਲ ਕਰਨੀ ਬਣਦੀ ਹੈ। ਉਸ ਤੋਂ ਬਾਅਦ ਹੀ ਬੈਕਵਰਡ ਲਿੰਕੇਜਸ ਇਹਦੇ ਵਿੱਚ ਕਲੀਅਰ ਹੋ ਸਕੇਗਾ।
ਤਾਂ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਲੈ ਕੇ ਨੱਥ ਪਾਉਣ ਦੇ ਲਈ ਲਗਾਤਾਰ ਨਾਕੇਬੰਦੀ ਕੀਤੀ ਜਾਂਦੀ ਹੈ। ਤਾਂ ਉਸ ਵੇਲੇ ਇੱਕ ਵੱਡੀ ਸਫਲਤਾ ਮਿਲਦੀ ਹੈ ਰਾਜਪੁਰਾ ਦੇ ਵਿੱਚ, ਜਿੱਥੇ ਇੱਕ ਵਰਨਾ ਗੱਡੀ ਦੇ ਵਿੱਚੋਂ 6 ਕਿਲੋ ਅਫੀਮ ਜਿਹੜੀ ਹੈ ਉਹ ਬਰਾਮਦ ਹੁੰਦੀ ਹੈ। ਤਾਂ ਸਾਡੇ ਨਾਲ ਐਸਪੀ ਸਿਟੀ ਸਰਫਰਾਜ਼ ਆਲਮ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਪਹਿਲਾਂ।
Thank you, thank you.
Sir, ਕਿਸ ਤਰੀਕੇ ਦੀ ਜਿਹੜੀ ਹੈ ਰਿਕਵਰੀ 6 ਕਿਲੋ ਅਫੀਮ ਫੜੀ ਹੈਗੀ ਹੈ ਔਰ ਵਰਨਾ ਗੱਡੀ ਦੇ ਵਿੱਚ ਸੀਗੇ, ਰੂਟ ਮੈਪ ਕਹਿੰਦੇ ਬਹੁਤ ਇਹਦਾ ਫਾਸਟ ਸੀਗਾ, ਕਿਸ ਤਰੀਕੇ ਦੇ ਨਾਲ ਇਹ ਆ ਰਹੇ ਔਰ ਕਿਹੜੀ ਜਗ੍ਹਾ ਤੋਂ ਆ ਰਹੇ?
ਤਾਂ ਬੇਸਿਕਲੀ ਜਿਹੜੀ ਰਿਕਵਰੀ ਹੋਈ ਹੈ, ਥਾਣਾ ਸਿਟੀ ਰਾਜਪੁਰਾ 'ਚ 6 ਕਿਲੋ ਦੀ ਰਿਕਵਰੀ ਕਰਾਈ ਗਈ ਹੈ। ਇਹਦੇ ਵਿੱਚ ਜਿਹੜੀ ਟੀਮ ਹੈ, SHO city Rajpura inspector Amandeep Brar ਤੇ ਚੌਕੀ ਇੰਚਾਰਜ ਕਸਤੂਰਬਾ ASI Gurbinder Singh, ਇਹਨਾਂ ਵੱਲੋਂ ਕਾਫੀ ਇਹਨਾਂ ਪ੍ਰੋਪਰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਪ੍ਰੋਪਰ ਨਾਕਾਬੰਦੀ ਕੀਤੀ ਗਈ ਸੀਗੀ ਔਰ ਇਹਦੇ ਵਿੱਚ ਇੱਕ ਵਰਨਾ ਗੱਡੀ ਨੂੰ ਨਾਕੇ ਤੇ ਕਾਬੂ ਕੀਤਾ ਗਿਆ ਔਰ ਜਦੋਂ ਪ੍ਰੋਪਰ ਚੈਕਿੰਗ ਕੀਤੀ ਗਈ ਤਾਂ 6 ਕਿਲੋ ਅਫੀਮ ਦੀ ਬਰਾਮਦਗੀ ਹੋਈ ਹੈ। ਜਿਹੜੇ ਅਕਿਊਜ਼ਡ ਹੈ, ਉਹਨਾਂ ਦਾ ਕੋਈ ਕ੍ਰਿਮੀਨਲ ਪਿਛੋਕੜ ਨਹੀਂ ਹੈ, ਪਹਿਲੀ ਚੀਜ਼। ਸੈਕੰਡ, ਗੱਡੀ ਜਿਹੜੀ ਯੂਜ਼ ਹੋ ਰਹੀ ਹੈ, ਉਹ ਇੱਕ ਲਗਜ਼ਰੀਅਸ ਗੱਡੀ ਹੈ ਵਰਨਾ, ਕਾਫੀ ਕੰਡੀਸ਼ਨਸ ਗੱਡੀ ਸੀਗੀ, ਨਵੀਂ ਮਾਡਲ ਦੀ ਗੱਡੀ ਹੈ। ਥਰਡ, ਝਾਰਖੰਡ ਤੋਂ ਲੈ ਕੇ ਪੰਜਾਬ ਵੀ ਬਾਈ ਰੋਡ ਆਉਂਦੇ ਸੀਗੇ। ਜਿਹੜਾ ਸਫ਼ਰ 18-20 ਘੰਟੇ ਦਾ ਹੈ, ਉਹ 12-13 ਘੰਟੇ 'ਚ ਹੀ ਸਭ ਕੰਪਲੀਟ ਕਰਦੇ ਸੀਗੇ। ਤੋ ਇਹ ਇੱਕ ਨਵਾਂ ਟ੍ਰੈਂਡ ਨਿਕਲ ਕੇ ਸਾਹਮਣੇ ਆ ਰਿਹਾ, ਜਿਹਦੇ ਵਿੱਚ ਜਿਹੜੇ ਅਕਿਊਜ਼ਡ ਹੈ, ਅਫੀਮ ਦੀ ਤਸਕਰੀ ਹੋ ਜਾਂ ਗਾਂਜੇ ਦੀ ਤਸਕਰੀ ਹੋ, ਵਾਇਆ ਨੇਪਾਲ, ਵਾਇਆ ਬਿਹਾਰ ਤੇ ਝਾਰਖੰਡ, then ਉਹ ਪੰਜਾਬ ਤੱਕ ਆ ਜਾਂਦੇ ਹੈ। ਤੋ ਇਹ ਇੱਕ ਨਵਾਂ ਟ੍ਰੈਂਡ ਹੈ, ਨਵਾਂ ਮੋਡਸ ਆਪਰੈਂਡਾਈ ਹੈ, ਜਿਹਦੀ ਪੜਤਾਲ ਮਤਲਬ ਡੂੰਘਾਈ ਨਾਲ ਕਰਨੀ ਬਣਦੀ ਹੈ। ਉਸ ਤੋਂ ਬਾਅਦ ਹੀ ਬੈਕਵਰਡ ਲਿੰਕੇਜਸ ਇਹਦੇ ਵਿੱਚ ਕਲੀਅਰ ਹੋ ਸਕੇਗਾ।
ਕਿਉਂਕਿ ਸਰ, ਲਗਾਤਾਰ ਦੇਖਿਆ ਜਿਵੇਂ ਸੜਕਾਂ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਗਈਆਂ, ਜਿਵੇਂ ਸਫ਼ਰ ਦੱਸਿਆ ਤੁਸੀਂ ਘੱਟ ਸੀਗਾ, ਕਿਸ ਤਰੀਕੇ ਨਾਲ ਫੜਨ ਦੇ ਵਿੱਚ ਇਹਨਾਂ ਨੂੰ ਮੁਸ਼ਕਲ ਆਈ ਹੋਣੀ ਹੈ ਤੁਹਾਨੂੰ ਜਾਂ ਹੋਰ?
ਆਬਵੀਅਸਲੀ ਦੇਖੋ, ਇਹਨਾਂ ਨੂੰ ਚੇਜ਼ ਵੀ ਕਰਨਾ ਪਿਆ ਔਰ ਲਗਜ਼ਰੀਜ਼ ਗੱਡੀ ਹੋਣ ਦੇ ਗੱਡੀ ਦੀ ਰਫਤਾਰ ਵੀ ਕਾਫੀ ਤੇਜ਼ ਹੁੰਦੀ ਹੈ। ਸਾਨੂੰ ਇਹ ਵੀ ਵੈਰੀਫਾਈ ਕਰਨਾ ਪੈਣਾ ਇੰਟਰੋਗੇਸ਼ਨ ਦੌਰਾਨ ਕਿ ਜਦੋਂ ਝਾਰਖੰਡ ਤੋਂ ਪੰਜਾਬ ਬਾਈ ਰੋਡ ਤੁਸੀਂ ਆਓਗੇ ਤਾਂ ਵਿੱਚ ਬਿਹਾਰ ਦਾ ਕੁਝ ਪਾਰਟ ਆਏਗਾ, ਯੂਪੀ ਦਾ ਪਾਰਟ ਆਉਂਦਾ ਹੈ, ਮੇਜਰ ਮੇਜਰ ਸਿਟੀਜ਼ ਵੀ ਆਉਂਦੇ ਹੈ, ਦਿੱਲੀ ਦੇ ਕੁਝ ਪਾਰਟ ਵੀ ਟੱਚ ਕਰਨਾ ਪੈਂਦਾ ਹੈ ਔਰ ਗੁੜਗਾਉਂ ਸਾਈਡ ਜੇ ਵਾਇਆ ਉਸ ਰੂਟ ਤੋਂ ਆ ਰਹੇ ਹੋ ਤਾਂ ਹਰਿਆਣੇ ਦਾ ਵੀ ਪਾਰਟ ਟੱਚ ਹੋ ਜਾਏਗਾ। ਤਾਂ ਇੰਨੀ ਸਟੇਟ ਦੀ ਪੁਲਿਸ ਨੂੰ ਇਹ ਧੋਖਾ ਦੇ ਕੇ ਅੱਗੇ ਤੱਕ ਕਿਵੇਂ ਆ ਰਹੇ ਹੈ, ਉਹ ਤਫਤੀਸ਼ ਦਾ ਪਾਰਟ ਹੈ, ਉਹ ਕਲੀਅਰ ਕਰਨਾ ਬਣਦਾ ਕਿ ਇਹ ਕੋਈ ਅਲਟਰਨੇਟ ਰੂਟ ਲੈਂਦੇ ਸੀਗੇ ਜਾਂ ਫਿਰ ਟੋਲ ਪਲਾਜ਼ਾ ਨੂੰ ਬਾਈਪਾਸ ਕਰਦੇ ਸੀਗੇ, ਕਿਵੇਂ ਕਰਦੇ ਸੀਗੇ, ਉਹ ਵੈਰੀਫਾਈ ਕਰਨਾ ਬਣਦਾ ਹੈ।
ਕਿੰਨੇ ਟਾਈਮ ਤੋਂ ਜਿਹੜਾ ਹੈਗਾ ਇਹ ਨਸ਼ਾ ਸਪਲਾਈ ਹੋ ਰਿਹਾ ਸੀ ਔਰ ਅਕਸਰ ਜਿਹੜੀ 6 ਕਿਲੋ ਅਫੀਮ ਹੈ, ਜਿਵੇਂ ਕਮਰਸ਼ੀਅਲ ਤੁਸੀਂ ਦੱਸਿਆ ਹੈਗਾ, ਇਹ ਕਿੱਥੇ ਪਹੁੰਚਾਉਂਦੇ ਸੀਗੇ ਵੱਖ-ਵੱਖ ਪੰਜਾਬ ਦੇ ਕਿੱਥੇ ਜਾਂ ਕਿਤੇ ਹੋਰ ਲਗਾਤਾਰ?
ਦੇਖੋ, ਪੁਲਿਸ ਵੱਲੋਂ ਇਹਨਾਂ ਦਾ 5 ਦਿਨ ਦਾ ਰਿਮਾਂਡ ਮਿਲਾ ਹੈ, ਅਸੀਂ ਪ੍ਰੋਪਰਲੀ ਪੁੱਛਗਿੱਛ ਕਰ ਰਹੇ ਹਾਂ, ਉਹਦੇ ਵਿੱਚ ਹੀ ਸਾਰਾ ਗੱਲ ਕਲੀਅਰ ਹੋ ਜਾਏਗਾ।
ਟੋਟਲ ਸਰ, ਇਹਨਾਂ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ ਜਿਹੜੇ ਦੋ ਅਕਿਊਜ਼ਡ ਫੜੇ ਗਏ ਆ?
30-35 ਸਾਲ ਦੀ ਉਮਰ 'ਚ ਹੈ, ਇਹ 10ਵੀਂ ਜਮਾਤ ਦੇ ਪਾਸ ਹੈ ਤੇ ਖੇਤੀਬਾੜੀ ਦਾ ਕੰਮ ਕਰਦੇ ਹੈ।
ਬੈਕਗ੍ਰਾਉਂਡ ਕੋਈ ਇਹਨਾਂ ਦਾ ਕ੍ਰਿਮੀਨਲ?
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਤੋਂ ਨਹੀਂ ਆਇਆ। ਅਸੀਂ ਵੈਰੀਫਾਈ ਕਰ ਰਹੇ ਹਾਂ, ਅਸੀਂ ਇਹਨਾਂ ਦੀ ਪ੍ਰੋਪਰਟੀ ਵੀ ਤਸਦੀਕ ਕਰਾ ਰਹੇ ਹਾਂ ਉਸ ਪੱਖੋਂ ਵੀ ਅਸੀਂ ਕਾਰਵਾਈ ਸਟਾਰਟ ਕਰਾਂਗੇ।
ਕੋਈ ਲੱਗਦਾ ਸਰ ਕਿਤੇ ਹੋਰ ਵੀ ਜਿਹੜੇ ਦੋਸ਼ੀ ਨੇ ਇਹਦੇ ਨਾਲ, ਜਿਵੇਂ ਇਹ ਦੋ ਬੰਦੇ ਲੈ ਕੇ ਆ ਰਹੇ ਨੇ, ਜਾਂ ਅੱਗੇ ਕੋਈ ਪੂਰਾ ਗੈਂਗ ਹੋਵੇ ਨਾ ਜਿਹੜੇ ਸਪਲਾਈ ਕਰਦੇ ਨੇ, ਜਾਂ ਕਿਸ ਤਰੀਕੇ ਨਾਲ?
ਦੇਖੋ, ਕੁਆਂਟੀਟੀ ਜਿਹੜੀ 6 ਕਿਲੋ ਅਫੀਮ ਦੀ ਹੈ, ਇਹ ਵੱਡੀ ਕੁਆਂਟੀਟੀ ਹੈ, तो ये ऑब्वियस सी बात है, ਇਹਦੇ ਵਿੱਚ ਨਾ ਮਤਲਬ ਔਰ ਲੋਕਾਂ ਦੀ ਸ਼ਮੂਲੀਅਤ ਹੋਗੀ। ਜਦੋਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਲੀਅਰ ਹੋਗਾ, ਉਹਦੇ ਵਿੱਚ ਸਾਰੇ ਬੰਦੇ ਨਾਮਜ਼ਦ ਕਰਕੇ ਉਹਨਾਂ ਦੀ ਵੀ ਅਰੈਸਟ ਪਾਈ ਜਾਏਗੀ।
ਜਿਸ ਤਰ੍ਹਾਂ ਸਰ ਪੁਲਿਸ ਦੇ ਵੱਲੋਂ ਪ੍ਰਾਪਰਟੀਆਂ ਅਟੈਚ ਕੀਤੀਆਂ ਜਾ ਰਹੀਆਂ, ਕੁਝ ਇਸ ਤਰੀਕੇ ਦੇ ਨਾਲ ਇਹਨਾਂ ਦੇ ਵੀ ਪ੍ਰਾਪਰਟੀ ਦੀ ਜਾਂਚ ਹੋਏਗੀ?
ਬਿਲਕੁਲ ਜੀ, ਨਾਲ ਦੇ ਨਾਲ ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੈ ਕਿ ਜਦੋਂ ਵੀ ਕੋਈ ਕਮਰਸ਼ੀਅਲ ਰਿਕਵਰੀ ਹੋ, ਨਾਲ ਦੇ ਨਾਲ ਉਹਨਾਂ ਦਾ ਪ੍ਰਾਪਰਟੀ ਤਸਦੀਕ ਕਰਾਇਆ ਜਾਏ ਤੇ 68F ਦੇ ਤਹਿਤ ਪ੍ਰਾਪਰਟੀ ਫ੍ਰੀਜ਼ਿੰਗ ਦੀ ਕਾਰਵਾਈ ਨੂੰ ਸਟਾਰਟ ਕੀਤਾ ਜਾਵੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਲੋਕ ਇਹੋ ਜਿਹਾ ਗਲਤ ਕੰਮ ਕਰ ਰਹੇ ਹੈਗੇ ਨੇ?
ਉਹਨਾਂ ਨੂੰ ਯਹੀ ਅਪੀਲ ਹੈ ਕਿ ਆਪਣੀ ਐਨਰਜੀ ਨੂੰ ਪੋਜ਼ਿਟਿਵ ਡਾਇਰੈਕਸ਼ਨ ਚੈਨਲਾਈਜ਼ ਕरें। ਡਰੱਗਸ ਦਾ ਜੋ ਡਰੱਗ ਮਨੀ ਹੈ, ਉਹ ਸੌਖਾ ਦਿਖਦਾ ਹੈ, ਲੇਕਿਨ ਪੁਲਿਸ ਦੀ ਨਾ ਗਿਰਫਤ ਤੋਂ ਬਾਹਰ ਨਹੀਂ ਹੁੰਦਾ ਹੈ ਔਰ ਉਹਨਾਂ ਦੀ ਪ੍ਰਾਪਰਟੀ ਵੀ ਫ੍ਰੀਜ਼ ਹੋ ਜਾਏਗੀ। ਜੋ ਵੀ ਉਹ ਪ੍ਰਾਪਰਟੀ ਹੋ ਜਾਂ ਕੋਈ ਵੀ ਨਾ ਐਸੈਟਸ ਉਹ ਡਿਵੈਲਪ ਕਰਦੇ, ਜੋ ਪ੍ਰੋਸੀਡਸ ਆਫ ਕ੍ਰਾਈਮ ਦਾ ਹੈ, ਡਰੱਗਸ ਮਨੀ ਦਾ, ਉਹ ਸਾਰਾ ਜ਼ਬਤ ਹੋ ਜਾਏਗਾ।
ਧੰਨਵਾਦ ਸਰ ਬਹੁਤ ਬਹੁਤ। ਤਾਂ ਇਹ ਸਨ ਸਾਡੇ ਨਾਲ ਐਸਪੀਟੀ ਸਰਫਰਾਜ਼ ਆਲਮ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੇ ਦੋ ਦੋਸ਼ੀ ਪਕੜੇ ਨੇ, 5 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਜ਼ਰੂਰ ਉਹਨਾਂ ਦਾ ਜਿਹੜਾ ਹੈਗਾ ਉਹ ਲਿੱਤਾ ਗਿਆ ਹੈਗਾ, ਪਰ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੇਖਣਗੇ ਕਿ ਕਿਹੜਾ ਅੱਗੇ ਇਹਨਾਂ ਦੇ ਨਾਲ ਕਿੱਥੇ ਸਪਲਾਈ ਕਰਨੀ ਸੀਗੀ ਔਰ ਇਹ ਕਿੱਥੋਂ ਲਿਆ ਰਹੇ ਸੀ ਔਰ ਕਦੋਂ ਤੋਂ ਜਿਹੜਾ ਇਹ ਲੈ ਕੇ ਆ ਰਹੇ। ਜ਼ਰੂਰ ਪਟਿਆਲਾ ਦਾ ਰਹਿਣ ਵਾਲੇ ਨੇ, ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਔਰ ਦੂਸਰੇ ਪਾਸੇ ਸਰਫਰਾਜ਼ ਆਲਮ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਬਾਜ਼ ਆ ਜਾਣ, ਕਿਉਂਕਿ ਪੰਜਾਬ ਪੁਲਿਸ ਜਿਹੜੀ ਹੈ, ਪਟਿਆਲਾ ਪੁਲਿਸ ਜਿਹੜੀ ਹੈ, ਉਹ ਹਰਕਤ ਦੇ ਵਿੱਚ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।